ਸੱਦ ਕੇ ਬੰਗਾਰੂ ਆਪਣਾ ਉਹਦੇ ਹੱਥ ਫੜਾਤੀ ਡੱਫ। ਕਾਹਦੇ ਵਾਸਤੇ? ਵੀ ਆ ਪਾਪਣ ਤੋਂ ਲੈਣਾ ਕੀ ਹੈ, ਜਿਹਨੇ ਬਲਦੇ ਦੀਵੇ ਤੇ ਮਾਰ ਕੇ ਫੂਕ ਘਰੇ ਹਨੇਰਾ ਕਰਤਾ, ਲੱਖਾਂ ਦਾ ਲੱਖੀ ਨਾਲ ਪੁੱਤ ਮਰਵਾਤਾ, ਇਹ ਤੋਂ ਆਪਾਂ ਕੀ ਲੈਣਾ? ਜਿਹੜੀ ਜ਼ਿੰਦਗੀ ਰਹਿ ਗਈ ਬਾਕੀ ਰਾਣੀ ਅਸ਼ਰਾਂ ਨੂੰ ਲੱਭ ਕੇ ਉਹਦੇ ਨਾਲ ਅਖੀਰ ਦੇ ਵਕਤ ਕੱਟਾਂਗੇ। ਰਾਜੇ ਨੇ ਇੱਕ ਨੌਕਰ ਸੱਦਿਆ, ਉਹਦੇ ਹੱਥ 'ਤੇ ਡੱਫ ਫੜਾਤੀ, ਲੈ ਨੌਕਰਾ ਸਾਰੇ ਸ਼ਹਿਰ 'ਚ ਡੌਂਡੀ ਪਿੱਟਦੇ, ਕੋਈ ਰਾਣੀ ਅਸ਼ਰਾਂ ਦੀ ਦੱਸ ਪਾਵੇ। ਉਹ ਨੌਕਰ ਨਾਲੇ ਡੱਫ ਤੇ ਹੱਥ ਮਾਰਦਾ, ਨਾਲੇ ਹੋਕਾ ਦਿੰਦਾ। ਉਹ ਕਿਹਨੂੰ ਸੁਣਿਆ? ਉਹ ਚੰਦੋ ਝੌਰੀ ਨੂੰ ਸੁਣਿਆ ਹੋਕਾ। ਅੱਛਰਾਂ ਨੂੰ ਤਾਂ ਕੰਨਾਂ ਤੋਂ ਘੱਟ ਸੁਣਦਾ ਸੀ, ਅੱਖਾਂ ਤੋਂ ਵੀ ਘੱਟ ਦਿਸਦਾ ਸੀ। ਪੁੱਤ ਦੇ ਵਿਯੋਗ ਵਿੱਚ ਰੋ ਕੇ ਨੇਤਰ ਗਵਾ ਲਏ। ਉਹ ਆਵਾਜ਼ ਫਿਰ ਉਹ ਭੱਠੀ ਵਾਲੀ ਭੱਠ ਝੋਕਣ ਵਾਲੀ ਨੇ ਸੁਣੀ, ਚੰਦੋ ਝੌਰੀ ਨੇ। ਉਹ ਪੁੱਛਦੀ ਵੇ ਭਾਈ ਤੂੰ ਕੌਣ ਹੈ? ਉਹ ਕਹਿੰਦਾ ਮੈਂ ਰਾਜੇ ਸਲਵਾਨ ਦਾ ਨੌਕਰ ਹਾਂ। ਕਿਹਨੂੰ ਭਾਲਦਾ? ਰਾਣੀ ਅਸ਼ਰਾਂ ਨੂੰ ਭਾਲਦਾ। ਉਹ ਕਹਿੰਦੀ ਉਹ ਤਾਂ ਮੇਰੀ ਭੱਠੀ ਤੇ ਭੱਠ ਝੋਕਦੀ ਆ, ਜਾ ਕੇ ਰਾਜੇ ਸਲਵਾਨ ਨੂੰ ਦੇ ਦੇ ਸੁਨੇਹੇ। ਜਦੋਂ ਰਾਜੇ ਸਲਵਾਨ ਨੂੰ ਦਿੱਤੇ ਨੌਕਰ ਨੇ ਸੁਨੇਹੇ ਰਾਜੇ ਨੇ, ਤੇਰੀ ਰਾਣੀ ਦੀ ਭੱਠੀ ਤੇ ਦੱਸ ਪਈ ਹੈ। ਜਦੋਂ ਭੱਠੀ ਦੀ ਦੱਸ ਦਾ ਸੁਣਿਆ ਨਾ ਰਾਜੇ ਨੇ, ਰਾਜੇ ਦੇ ਨੇਤਰ ਤੋਂ ਤ੍ਰਿਪ ਤ੍ਰਿਪ ਜਲ ਜਾਂਦਾ। ਜਾ ਮਾਲਕਾ, ਪੱਟ ਦੇ ਪੰਘੂੜੇ ਝੂਟਣ ਵਾਲੀ, 36 ਪ੍ਰਕਾਰ ਦੇ ਖਾਣੇ ਖਾਣ ਵਾਲੀ ਤੇ ਦਸ ਅੱਜ ਭੱਠੀ ਤੇ ਪਈ ਆ। ਨਾਲੇ ਰਾਜਾ ਰਾਣੀ ਨੂੰ ਮਿਲਣ ਵਾਸਤੇ ਜਾਂਦਾ, ਨਾਲੇ ਅੱਖਾਂ ਦੇ ਵਿੱਚੋਂ ਵੀਰੋ ਤ੍ਰਿਪ ਤ੍ਰਿਪ ਜਲ ਜਾਂਦਾ। ਉੱਥੇ ਕਿ ਰਾਜਾ ਮਹਿਲਾਂ ਤੋਂ ਤੁਰ ਪਿਆ, ਗਿਆ ਭੱਠੀ ਦੇ ਦਾ, ਕਦਮੀ ਕਦਮੀ ਚੱਲ ਕੇ ਉੱਤੇ ਗਿਆ ਭੱਠੀ ਦੇ ਆ। ਅੱਗੇ ਰਾਣੀ ਸੁੱਤੀ ਪਈ ਸੀ ਜਿਹੜੀ ਲੜਦੀ ਬਸ ਸਵਾਹ। ਫਿਰ ਹਾਲ ਰਾਣੀ ਦਾ ਦੇਖ ਕੇ ਉੱਥੇ ਰਾਜੇ ਨੇ ਮਾਰੀ ਧਾਹ, ਰੱਬਾ ਬੇਪਰਵਾਹੀਆਂ ਤੇਰੀਆਂ ਤੇ ਤੂੰ ਡਾਢਾ ਬੇਪਰਵਾਹ, ਤੂੰ ਵਗਦੀਆਂ ਨਦੀਆਂ ਥਲ ਕਰੇ, ਥਲ ਘਰੋਂ ਦਰਿਆ, ਥਲੋਂ ਕਰੇ ਦਰਿਆ। ਕੋਲ ਰਾਣੀ ਦੇ ਬੈਠ ਕੇ ਰਾਜਾ ਸੁੱਤੀ ਨੂੰ ਲਵੇ ਜਗਾ, ਉੱਠ ਨੀ ਮੇਰੇ ਰਾਣੀਏ, ਆ ਸਿਰ ਸੰਦੀ ਵਿਆਹ, ਸੰਤ ਉਤਰੇ ਵਿੱਚ ਬਾਗ ਦੇ ਅੱਖਾਂ ਦੀ ਦੇਣ ਦੁਆ। ਹੁਣ ਚੱਲ ਤੁਰ ਚੱਲ ਗਿਆ ਬਾਗ ਨੂੰ, ਐ ਕੋਈ ਅੱਖਾਂ ਦੇ ਮਾਂ ਬਣਵਾ, ਹੋ ਜੇ ਟਿੱਕੀ ਜੋਕਰੀ ਮੇਰੀ ਰੋਟੀ ਛੱਡੀ ਪਕਾ। ਓ ਰਾਣੀਏ ਵਕਤ ਅਖੀਰਲੇ ਦੋਨੋਂ ਰਲ ਕੇ ਲਵਾਂਗੇ ਨਿਗਾਹ। ਕੇ ਰਾਜਾ ਤਾਹਾ ਮਾਰ ਕੇ ਭੱਠੀ ਤੇ ਕਿਵੇਂ ਰਾਣੀ ਨੂੰ ਵਾਜਾਂ ਮਾਰਦਾ।
ਰਾਜਾ ਮਹਿਲ ਤੁਰ ਪਿਆ।
ਫੈਲ ਗਿਆ ਭੱਠੀ ਦੇ ਓ ਕਦਮੀ ਕਦਮੀ
ਦੇ ਦਾ ਚੱਲ ਕੀ
ਕਦਮੀ
ਕਲਮੀ ਕਲਮੀ ਚੱਲ ਕੀ
ਉੱਡ ਗਿਆ ਭੱਠੀ ਦੇ।
ਦੇ ਆ
ਅੱਗੇ ਰਾਣੀ ਓਏ ਸੁੱਤੀ ਪਈ,
ਪਈ ਸੀ ਰਾਣੀ ਇਹ ਸਤੀ ਪਈ ਸੀ ਬੇਟ ਸਵਾਂਗ
ਜਿਹੜੀ ਨੜਦੀ ਬੇਤਸ ਇਹ ਹਾਲ ਰਾਣੀ ਦਾ ਵੇਖ।
ਦੇ ਕੀ ਰਾਣੀ ਦਾ ਦੇਖਾ ਕੀ
ਉਹ ਰਾਜੇ ਨੇ ਮਾਰੀ ਰੱਬ ਬੇਪਰਵਾਹੀਆਂ,
ਦੀਤਾ ਨਾ ਤੇਰੀਆਂ ਵੇ ਪਰ ਪਾਈਆਂ ਤੇਰੀਆਂ ਵੇ ਪਰ ਬਾਹਾਂ ਨਦੀਆਂ ਥਲ ਕਰੀਆਂ ਵਗਦੀਆਂ ਨਦੀਆਂ ਥਲ ਕਰੀਆਂ ਕਰੇ ਦਰਿਆ
ਤੂੰ ਗਾਜਾਂ ਬੇਪਰ, ਤੂੰ ਵਗਦੀਆਂ ਨਦੀਆਂ ਵਗਦੀਆਂ, ਉਹ ਥਲੋਂ ਕਰੀ ਦਰ, ਉਹ ਕੋਲ ਰਾਣੀ ਦੇ ਬੈਠ ਕੇ,
ਦੇ ਬੈਠ ਕੀਆਂ
ਓਏ ਕੋਲ ਰਾਣੀ ਦੇ ਰਾਜਾ ਸੁੱਤੀ ਨੂੰ ਲਵੇ ਜ ਕਹਿੰਦਾ ਉੱਠ ਨੀ ਮੇਰੀ ਏ ਰਾਣੀ,
ਦੇ ਬੈਠ ਕੀਆਂ ਲਵੇ ਟਿਕਾ ਰਾਣੀ ਰਾਣੀ
ਆ ਫੇਰੀਆਂ ਸੰਦੀ ਉਹ ਸੰਤ ਬਾਗ ਚ ਉਤਾਰੇ,
ਸੰਦੀਪ ਸੰਤਾ ਬਾਗ ਜਾਇ
ਐਨੇ ਅੱਖਾਂ ਦੀ ਦੇਣ ਆਪ ਚੱਲ ਤੋਰ ਚੱਲੀ ਬਾਗ
ਦੇਣ ਦੁਆਰਾ ਜੇ ਬਾਗਾਂ ਨੂੰ ਚੱਲ ਕਾ ਚੱਲ ਜੇ ਬਾਗਾਂ ਨੂੰ
ਅੱਖਾਂ ਦੇ ਮੈਂ ਪਰ ਹੋ ਜੇ ਜੇ ਟਿੱਕੀ ਕਰੀ
ਪਰ ਬਾਗਾਂ ਮੈਂ ਟਿੱਕੀ ਜੋ ਕਰੀ ਹੋ ਜਾ ਮੈਂ ਟਿੱਕੀ ਜੋ ਕਰੀ ਛਲੀ ਪਕਾ
ਹੋ ਜੇ ਰੋਟੀ ਛੱਡੀ ਨੀ ਰਾਣੀ ਭਗਤ ਹੀਰਲੇ
ਅਹੀਰਾ ਦੀਆਂ ਰਾਣੀ ਬਾਗਸ਼ਾ ਖੀਰਾ ਦੀਆਂ ਗਾ
ਰਾਣੀ ਆਪਾਂ ਰਲ ਕੇ ਲਵਾਂਗੇ ਨੰਗਾ। ਓਏ ਅੱਗਿਓਂ ਰਾਣੀ ਬੋਲਦੀ।
ਬੋਲਦੀ
ਜਿਸ ਵੇਲੇ ਰਾਜੇ ਨੇ ਕਿਹਾ ਰਾਣੀ ਚੱਲ ਬਾਗ ਨੂੰ ਚੱਲ ਕੇ ਮੈਂ ਤੇਰੀਆਂ ਅੱਖਾਂ ਬਣਵਾ ਦਿੰਦਾ। ਰਾਣੀ ਕਹਿੰਦੀ ਅੱਖਾਂ ਬਣਾ ਕੇ ਮੈਂ ਕੀ ਕਰਨੀਆਂ? ਕਹਿੰਦਾ ਤੈਨੂੰ ਜੱਗ ਦਿਸਣ ਲੱਗ ਜੂ। ਉਹ ਪਾਪੀਆ ਜੱਗ ਵਿੱਚ ਦੇਖਣ ਵਾਲੀ ਚੀਜ਼ ਤਾਂ ਛੱਡੀ ਨਾ। ਆਉਂਦੇ ਪੁੱਤ ਦਾ ਮੁਖ ਦੇਖਦੀ, ਜਾਂਦੇ ਪੁੱਤ ਦੀ ਪਿੱਠ ਦੇਖਦੀ ਸੀ। ਮੇਰਾ ਜੱਗ 'ਚ ਹਿੱਸਾ ਸੀ। ਇੱਕ ਰਾਣੀ ਨਾਲੇ ਧਾਹਾਂ ਮਾਰਦੀ, ਨਾਲੇ ਰਾਜੇ ਨਾਲ ਜਵਾਬ ਕਰਦੀ, ਪਾਪੀਆ ਲੱਖਾਂ ਦਾ ਲਖੀਣਾ ਪੁੱਤ ਮਰਾ ਕੇ ਜਗਮਾਂ ਤੇ ਨੂਨ ਭੁੱਖਦਾ ਬੈਠੀ ਭੱਠੀ ਤੇ ਕਿਹੜੇ ਜਵਾਬ ਕਰਦੀ ਰਾਣੀ ਨੂੰ? ਅੱਗੇ ਉਹ ਰਾਣੀ ਜਿਹੜੀ ਰਾਜੇ ਨੂੰ ਦਰ ਤੂੰ ਪਿੱਛੇ ਨੂੰ ਹਟ ਜਾ ਕੌਣੀਆਂ
ਬੋਲਦੀ ਦਰਕਾਰਾਂ ਹਰ ਕਾਣੀਆਂ ਵੇ, ਪਿੱਛੇ ਨੂੰ ਹਟ ਜਾ ਕਾਣੀਆਂ ਵੇ, ਬੋਲੀਆਂ ਮਾਰਾਂ ਵੇ, ਰੇ ਕਪਾੜੀਆਂ ਵੇ, ਉਹ ਬਾਟੀ
ਮੈਨੂੰ ਐਵੇਂ ਨਾ ਬੋਲੀਆਂ ਆ ਪਾਟੇ ਮੇਰੇ ਕਪਾੜੇ, ਪਾਟੇ ਮੇਰੇ ਹੁਣ ਬੈਠੀ ਐ ਮੰਦੇ ਉਹ ਹੰਸਾਂ ਵਾਲੀਆਂ ਬੈਠਕਾਂ,
ਮੇਰੇ ਕਪਾੜੀਆਂ ਵੇ, ਮੰਦੇ ਹਾਲਾਂ ਵੇ, ਬਾਲੀਆਂ ਬੈਠਕਾਂ ਵੇ, ਹੰਸਾਂ ਬਾਲੀਆਂ ਬੈਠਕਾਂ ਵੇ, ਦੇ ਕਾਗਾਂ ਵੇ, ਬਾਲੀ ਸਿੰਘ ਵੇ,
ਹੰਸਾਂ ਜਿੱਥੇ ਮੌਜਾਂ ਮਾਣਦੇ ਮੈਂ ਵੀ ਮੰਦਰਾਂ ਦੇ ਰਹਿਣੇ ਵਾਲੀ, ਉਹ ਮੰਦਰਾਂ ਦੇ
ਮੰਦਰਾਂ ਦੇ ਰਹਿਣੇ ਬਾਲੀ ਸਿੰਘ ਵੇ, ਚੱਬ ਜਾਰਾਂ ਵੇ,
ਫਿਰਦੀ ਵਿੱਚ ਬਜਾ 12 ਸਾਲ ਪੱਠੀ ਤੇ ਕੱਟ ਲਏ
ਚੰਗਾ ਵੇ, ਸਾਰਾ ਪੱਠੀ ਤੇ ਕਾਟਾ ਲਾਂਗਾ ਵੇ,
ਤੀ ਭਾਲ ਹੁਣ ਕੋਲੋਂ ਤੁਰ ਗਏ ਪੁੱਤ ਨੂੰ,
ਲਾਂਗਾ ਵੇ, ਪੋਤਾਂ ਨੂੰ ਵੇ, ਕੋਏ ਵਰਗਾ ਪੋਤਾਂ ਨੂੰ ਵੇ, ਕੇ ਪਾਲਾਂਗਾ ਵੇ, ਬਾਗਾਂ ਨੂੰ ਵੇ, ਮੇਰੀ ਜਾਣਾ ਬਾਗਾਂ ਨੂੰ ਵੇ, ਜਤਨ ਹਜ਼ਾਰਾਂ ਵੇ, ਜਾਣਾ ਬਾਗਾਂ ਨੂੰ ਵੇ।
ਆਪਾਂ ਕਿੱਥੋਂ ਲਵਾਂਗੇ ਭਾ, ਕਹਿੰਦੀ ਮੈਂ ਨਹੀਂ ਜਾਣਾ ਬਾਗ ਨੂੰ, ਭਾਵੇਂ ਕਰ ਲੈ ਕਹਿੰਦੀ ਮੈਂ ਨਹੀਂ ਜਾਣਾ। ਰਾਣੀ ਨੇ ਜਵਾਬ ਦੇ ਦਿੱਤਾ, ਪਾਪੀਆ ਮੇਰੀਆਂ ਅੱਖਾਂ ਤੋਂ ਪਰੇ ਹੋ ਜਾ, ਮੈਂ ਤੇਰੇ ਨਾਲ ਬਾਗ ਨੂੰ ਨਹੀਂ ਜਾਣਾ। ਜੇ ਪੁੱਤ 'ਚ ਗੁਨਾਹ ਹੁੰਦਾ ਤੂੰ ਮਰਵਾ ਦਿੰਦਾ, ਐਡਾ ਮੈਨੂੰ ਦੁੱਖ ਨਹੀਂ ਸੀ ਹੋਣਾ। ਪਾਪੀਆ ਬੇਗੁਨਾਹ ਬੇਤਕਸੀਰਾ ਪੁੱਤ ਮਰਵਾ ਕੇ ਹੁਣ ਮੇਰੇ ਜ਼ਖਮਾਂ ਤੇ ਲੂਣ ਪੁੱਕਦਾ, ਮੇਰੀਆਂ ਅੱਖਾਂ ਤੋਂ ਪਰੇ ਹੋ ਜਾ। ਰਾਜਾ ਕਹਿੰਦਾ, ਰਾਣੀ ਜੇ ਮੈਨੂੰ ਪਤਾ ਹੁੰਦਾ ਝੂਠ ਮਾਰ ਕੇ ਮੇਰਾ ਪੁੱਤ ਮਰਵਾਉਣ ਲੱਗੀ ਆ, ਆ ਨੱਕ ਤੇ ਗੁੱਤ ਵੱਢ ਕੇ ਮੈਂ ਇਹਨੂੰ ਸ਼ਹਿਰੋਂ ਬਾਹਰ ਕੱਢ ਦਿੰਦਾ। ਮੇਰੇ ਨਾਲ ਰਾਣੀ ਠੱਗੀ ਹੋਈ, ਧੋਖਾ ਕੀਤਾ ਇਹਨੇ ਪਾਪਣ ਨੇ। ਉੱਥੇ ਕਿ ਬਲ ਰਾਣੀ ਦੇ ਦੇਖ ਕੇ ਰਾਜੇ ਨੇ ਮਾਰੀ ਧਾਹ, ਜੇ ਮੈਂ ਜਾਣਦਾ ਉਸ ਨੂੰ ਉਹਨੇ ਦੇਣਾ ਝੂਠ ਦਾ ਸੱਚ ਬਣਾ, ਆ ਨੱਕ ਤੋਂ ਗੁੱਤ ਵੱਢ ਕੇ ਉਹਨੂੰ ਮੈਂ ਸ਼ਹਿਰੋਂ ਦਿੰਦਾ ਢਾਹ। ਤੂੰ ਕਿਤੇ ਸੁਣੀਆਂ ਹੋਣ ਕਹਾਣੀਆਂ, ਦਿੱਤੇ ਸੰਤਾਂ ਨੇ ਜੁਗ ਪਲਟਾ, ਸਾਧੂ ਸਿਰ ਦੇ ਰਮ ਨੇ ਨਜੂਮ ਦਾ ਤੇ ਮੋਇਆਂ ਨੂੰ ਦੇਣ ਜਗਾ। ਚੱਲ ਤੁਰ ਚੱਲ ਗਏ ਬਾਗ ਨੂੰ, ਤੇਰੀਆਂ ਅੱਖਾਂ ਦੇਵਾਂ ਬਣਵਾ, ਹੋ ਜੇ ਟਿੱਕੀ ਜੋਕਰੀ ਮੇਰੀ ਰੋਟੀ ਛੱਡੀ ਪਕਾ ਨੀ ਰਾਣੀਏ, ਵਕਤ ਅਖੀਰਲੇ ਦੋਨੋਂ ਰਲ ਕੇ ਰਾਣੀ। ਇੱਕ ਕਹਿੰਦਾ ਥੜੇ ਨਾ ਚੜ੍ਹੀਂ, ਦੂਜਾ ਕਹਿੰਦਾ ਪੂਰਾ ਤੋਲੀ। ਰਾਣੀ ਕਹਿੰਦੀ ਮੇਰੇ ਮੱਥੇ ਨਾ ਲੱਗੀ, ਰਾਜਾ ਕਹਿੰਦਾ ਬਾਗ ਨਹੀਂ। ਅੱਗੇ ਰਾਣੀ ਬੋਲਦੀ, ਰਾਜੇ ਨਾਲ ਕਰਦੀ ਝੇੜਾ, ਮੈਂ ਨਹੀਂ ਰਾਣੀ ਦੁੱਧ ਦੀ ਤੇ ਹੁਣ ਤੂੰ ਨਹੀਂ ਬਾਦਸ਼ਾਹ ਮੇਰਾ, ਆਪਣੀ ਸਕੀਰੀ ਖਤਮ ਅੱਖਾਂ ਤੋਂ ਪਰੇ ਹੋ। ਮੈਂ ਨਹੀਂ ਰਾਣੀ ਦੁੱਧ ਦੀ, ਤੂੰ ਨਹੀਂ ਬਾਦਸ਼ਾਹ ਮੇਰਾ, ਅੱਜ ਸ਼ਕਲੋਂ ਬੇਸ਼ਕਲ ਹੋ ਗਿਆ ਤੇਰਾ ਡੈਣਾ ਵਰਗਾ ਚਿਹਰਾ। ਘਰੋਂ ਲੂਣਾ ਗਾਲਾਂ ਕੱਢਦੀ ਜਾ ਕੇ ਮਲ ਸੰਤਾਂ ਦਾ ਡੇਰਾ, ਇੱਕ ਦਿਨ ਹੋ ਜੂ ਬਾਦਸ਼ਾਹ ਤੇ ਫਿਰ ਬੰਦ ਆ ਚਰਖੀ ਦਾ ਗੇੜਾ। ਹੁਣ ਬਾਜੋ ਪੂਰਨ ਪੱਪਿਓ ਤਤੀ ਦਾ ਦਾਦੀ ਰਹਿ ਗਿਆ ਕਿਹੜਾ, ਰਾਣੀ ਮਾਰ ਕੇ ਤਹਾਂ ਭਈਆ ਰਾਜੇ ਨੇ ਜਵਾਬ ਕਰਦੀ ਹੈ, ਲੱਖਾਂ ਦਾ ਸੀਨਾ ਪੁੱਤ ਮਰਵਾ ਕੇ ਮੇਰੀਆਂ ਅੱਖਾਂ ਤੋਂ ਪਰੇ ਹੋ ਜਾ।
ਫੇਰ
ਇੱਕ ਰਾਣੀ ਧਾਹਾਂ ਮਾਰਦੀ, ਨਾਲੇ ਰਾਜੇ ਨੇ ਉੱਥੇ ਖੜ ਕੇ ਜਵਾਬ ਕਰਦੀ, ਪੁੱਤ ਕਿਹੜੇ ਕਰਦੀ।
ਹੋਰ ਵਜਾਈਏ ਨਹੀਂ ਗਾਲ ਆ ਗਈ। ਚੱਲ ਆ ਜਾ ਫਿਰ, ਗੇਟ ਕਦੋਂ ਦੇਖਣਾ ਮਾਰ ਦੇ।
ਸਾਰੇ ਯਾਰ ਹੀ ਆ ਪੰਜਾਬੀ ਆ।
ਚੱਲ ਤਾਂ ਕਾਟ ਹੀ ਮਾਰ ਲੈ, ਕਾਟ ਹੀ ਮਾਰ ਲੈ ਯਾਰ।
ਸਰਕਾਰ ਵਜਾ।
ਵੱਲ ਓਏ ਰਾਣੀ ਦੇ ਦੇਖ
ਰਾਣੀ ਦੇ ਦੇਖ ਕੀ
ਰਾਜੇ ਨੇ ਮਾਰੀ
ਰੀਤਾ
ਮੈਂ ਜਾਣਦਾ ਉਸ
ਜੇ ਮੈਂ
ਤੇਰੇ ਝੂਠ ਦਸਾਂ ਬਣਾ ਉਹ ਲੱਗਦਾ ਗੋਤਾ ਵੱਢ ਕੇ।
ਲੱਗਿਆ ਗੋਤਾ ਬਾਡਾ ਕੀ
ਸ਼ਹਿਰੋਂ ਮੈਂ ਦਿੰਦਾ
ਦਾਤਾ
ਸੁਣੀਆਂ
ਹੋ ਕਹਾਣੀਆਂ ਸੋਹਣੀਆਂ ਹੋਣ ਕਹਾਣੀਆਂ।
ਸੰਤਾਂ ਨੇ ਜਗ ਪਲਟਾ ਸਾਡੇ ਰਾਮ ਜਨ
ਸੱਟ ਕੇ ਨਵ ਜਾਉ ਮਾਰਿੰਗੀ ਦੇਣ ਜਗਾ।
ਮੋਇਆਂ ਨੂੰ ਚੱਲ ਤੋਰੇ ਚੱਲੀਏ
ਬਾਗਾਂ ਨੂੰ। ਚੱਲ ਗਾ ਚੱਲ ਗਈ ਬਾਗਾਂ ਨੂੰ।
ਅੱਖਾਂ ਦੇ ਮੈਂ
ਬਣ ਬਾਗਾਂ
ਹੋ ਜੇ ਟਿੱਕੀ
ਜੋ ਕਰੀਂਗੇ ਹੋ ਜਾ ਮੈਂ ਟਿੱਕੀ ਜੋ ਕਰੀਂਗੇ ਪਕਾ
ਰੋਟੀ ਛੱਡੀ ਰਾਣੀ ਵਕਤ
ਹੀਰਾ ਦੀਂਗੇ ਰਾਣੀ ਬਾਦਸ਼ਾਹ ਖੀਰਾ ਦੀਂਗੇ ਨੰਗਾ
ਰਲ ਕੇ ਲਵਾਂਗੇ ਅੱਗੇ ਉਹ ਰਾਣੀ
ਬੋਲ ਦੀਂਗੇ ਅੱਗੇ ਰਾਣੀ ਬੋਲ ਦੀਂਗੇ ਜਿਹੜਾ ਗਾਂਗਾ
ਰਾਜੇ ਨਕਰ ਮੈਂ ਨੀ ਰਾਣੀ
ਦਾਦਾ ਦੀ
ਉਹ
ਮੈਂ ਨੀ ਰਾਣੀ ਦਾਦਾ ਦੀ
ਤੂੰ ਨੀ ਬਾਦਸ਼ਾਹ ਸ਼ਕਲੋਂ ਬੇਸ਼ਕਲ
ਮੇਰਾ ਹੋ ਗਈ ਗਾਂਗਾ
ਸ਼ਕਲੋਂ ਬੇਸ਼ਕਲ
ਸ਼ਕਲ ਹੋ ਗਈ ਗਾਂਗਾ ਵਰਗਾ ਤੇਰਾ ਗਾਂਗਾ ਕਾਡਾ ਦੀ ਲੂਣਾ ਗਾਲਾਂ ਕਾਡਾ ਦੀ ਦਾ ਤੇਰਾ ਗਾਂਗਾ
ਦੇਣਾ ਲੂਣਾ ਗਾਲਾਂ ਮਨ ਸੰਤਾਂ ਇੱਕ ਦਿਨ ਹੋ ਜੂ
ਬਾਦਸ਼ਾਹ।
ਇੱਕ ਦਿਨ ਹੋ ਜੂ ਬਾਦਸ਼ਾਹ। ਆ ਚਰਖੇ
ਦਾ ਤੇਰਾ ਗਾਂਗਾ
ਪੂਰਨ ਪੁੱਤ ਦੀ
ਬਾਜੋ ਪੂਰਨ ਪਾਤੀ
ਦਾ ਦਰਦੀ ਰਹਿ ਗਿਆ ਬਾਜੋ ਪੂਰਨ
ਗਿਆ ਕਿਹੜਾ ਗਾਂਗਾ ਪਾਤੀ
ਰਾਣੀ ਕਹਿਣ ਲੱਗੀ, ਪਾਪੀਆ ਬੁਢੇਪੇ ਦੀ ਡੰਗੋਰੀ ਭੰਨਤੀ। ਮਾਪੇ ਪਾਲਦੇ ਬੱਚਿਆਂ ਨੂੰ ਵੀ ਬੁਢੇਪਾ ਲੰਘਾਉਣ। ਉਹ ਪਾਪੀਆ ਬੁਢੇਪੇ ਦੀ ਡੰਗੋਰੀ ਭੰਨ ਕੇ ਮੇਰੇ ਜ਼ਖਮਾਂ ਤੇ ਲੂਣ ਫੂਕਣ ਲੱਗੇ ਆ, ਮੈਂ ਨਹੀਂ ਤੇਰੇ ਨਾਲ ਬਾਗ ਨੂੰ ਜਾਣਾ। ਉੱਥੇ ਕਾ ਰਾਣੀ ਕਹਿੰਦੀ, ਰਾਜਿਆ ਮੈਂ ਨਹੀਂ ਬਾਗ ਨੂੰ ਜਾਣਾ, ਤੂੰ ਮੇਰਾ ਅੱਜ ਦਾ ਪੁੱਤ ਮਾਰਿਆ, ਮੇਰੇ ਸੀਨੇ ਜ਼ਖਮ ਪੁਰਾਣਾ, ਸਬਜ਼ ਬਨੇਰੇ ਬੋਲਦਾ ਚੁਗਦਾ ਮੋਰ ਸੀ ਦਾਣਾ, ਫਾਹੀ ਕਰ ਲਈ ਲੂਣਾ ਡੈਣ ਨੇ,
ਮੇਰਾ ਫਸ ਗਿਆ ਮਰ ਨਹੀਂ ਜਾਣਾ।
ਜਦੋਂ ਤੁਸੀਂ ਧਰ ਕੇ ਮਾਰੀਆਂ ਤੂੰ ਤਾਂ
ਤੇ ਸਾਡਾ ਕੋਈ ਚੱਲਿਆ ਨਹੀਂ ਮੰਝ ਮਾਣਾ। ਹਕੂਮਤ ਤੁਹਾਡੀ ਸੀ, ਰਾਜ ਭਾਗ ਤੁਹਾਡਾ ਸੀ,
ਸਾਡੀ ਕਿਸੇ ਨੇ ਸੁਣੀ ਨਹੀਂ। ਜਦੋਂ ਧਰ ਕੇ ਮਾਰੀਆਂ ਤੂੰ ਤਾਂ ਕੋਈ ਚੱਲਿਆ ਨਹੀਂ ਬੰਝ ਮਹਾਣਾ, ਆ ਸੀਨਾ ਮੇਰਾ ਭੁੱਜਦਾ ਜਿਵੇਂ ਭੱਠੀ ਵਿੱਚ ਦਾਣਾ। ਉਹ ਬਾਝੋਂ ਪੂਰਨ ਪੁੱਤ ਦੇ ਪਾਪੀ ਦੀ ਆਨੀ ਦਾ ਰਿਹਾ ਹੀ ਨਹੀਂ ਕੋਈ ਟਿਕਾਣਾ।
ਬੁਢੇਪੇ ਦੀ ਡੰਗੋਰੀ ਭੰਨ ਕੇ ਹੁਣ ਜ਼ਖਮਾਂ ਤੇ ਨੂਣ ਭੁੱਕਦਾ।
ਜਦੋਂ ਰਾਣੀ ਰੋਂਦੀ ਹੈ, ਰਾਜੇ ਦੀਆਂ ਤਾਹਾਂ ਨਿਕਲ ਗਈਆਂ। ਰਾਜਾ ਕਹਿੰਦਾ, ਰਾਣੀ ਮੈਥੋਂ ਪੁੱਤ ਤੇ ਕਲਮ ਵਾਹੀ ਗਈ, ਉਹ ਵੇਲਾ ਮੇਰੇ ਹੱਥ ਨਹੀਂ ਆਉਂਦਾ, ਚੱਲ ਬਾਗ ਨੂੰ ਚੱਲ ਗਏ। ਉੱਥੇ ਕਿ ਨਿਕਲੀ ਤਾਂ ਸਲਵਾਨ ਦੀ। ਜਦੋਂ ਰੋਂਦੀ ਵੇਖ ਲਈ ਰਾਣੀ, ਮੇਰੇ ਬਸ ਨਾ ਰਹਿ ਗਈ ਏ ਰਾਣੀਏ, ਨੀ ਮੈਥੋਂ ਬਾਗੀ ਪੋਤੇ ਕਲਮ ਨੂੰ ਮਾਰੀ। ਮੈਂ ਹੁਣ ਦੇਖ ਦੇਖ ਰੋਨਾ ਰਾਣੀਏ, ਜਦੋਂ ਮਿਲਦੇ ਆ ਬੱਚੇ ਦੇ ਹਾਣੀ, ਮੇਰੇ ਮੁੜ ਕੇ ਬੱਚਾ ਨਹੀਂ ਜਨਮਿਆ, ਸਾਰੀ ਉਮਰ ਬਿਹਾਣੀ। ਅੱਜ ਤੂੰ ਭੱਠੀ ਤੋਂ ਰੇੜਾਂ ਚੱਬਦੀ ਤੇ ਘਰੇ ਮੇਰੀ ਦੁੱਧ ਮਲਾਈਆਂ ਖਾਣੀ। ਸੰਤ ਬਾਗ ਵਿੱਚ ਉਤਰੇ, ਵੱਜੀ ਸੰਤਾਂ ਦੀ ਢਾਣੀ। ਉਹ ਦਾਰੂ ਅੱਖੀਆਂ ਦਾ ਬਖਸ਼ ਦੇ, ਐ ਕੋਈ ਗੱਲ ਦਾ ਝੂਠ ਨਾ ਜਾਣੀ, ਸਾਨੂੰ ਟੁੱਟੇ ਨੂੰ ਹਰ ਕੋਈ ਝੁਰਦਾ, ਮੇਰੀ ਟੁੱਟ ਗਈ ਪਾਪੀ ਦੀ ਤਾਣੀ। ਐ ਪਿਛਲੀ ਬੀਤ ਨੂੰ ਜਾਣ ਦੇ ਰਾਣੀਏ, ਅੱਗੇ ਹੁਣ ਪਰ ਸਤਿਗੁਰ ਦੀ ਬਾਣੀ ਖੋਲੇ ਜਾਂਦੇ ਨੂੰ ਪੁੱਤ ਮਿਲਦੀ।
ਕੀ ਲੈਣਾ
ਚੱਲ ਆ ਜਾ ਫਿਰ, ਕਰ ਲੈ ਜਦ ਤੇਰੀ ਮਰਜ਼ੀ ਆ।
ਰਾਣੀ ਉਹ ਕਹਿੰਦੀ ਓ ਮਾਲਕ
ਰਾਜੀ ਮੇਰੀ
ਮੈਂ ਨੀ ਓਏ
ਬਾਗ ਨੂੰ ਜਾਣਾ,
ਮੇਰਾ ਆਜਿਜ਼ ਦਾ
ਪੁੱਤ ਮਾਰਿਆ।
ਮੇਰੇ ਸੀਨੇ ਓਏ ਜ਼ਖਮ ਕਹਿੰਦੀ ਸਬਜ਼ ਓਏ ਬਨੇਰੇ ਬੋਲ ਚੁਗਦਾ ਬਈ ਮੋਰ ਸਿੰਘ ਮੇਰਾ ਆਜਿਜ਼ ਦਾ ਪੁੱਤ ਮਾਰਿਆ।
ਪੁਰਾਣਾ
ਮੇਰਾ ਆਜਿਜ਼ ਦਾ ਪੁੱਤ ਮਾਰਿਆ ਮੇਰੇ ਸੀਨੇ, ਉਹ ਸੀਨੇ ਆ ਸਬਜ਼ ਬਨੇਰੇ, ਸਬਜ਼ ਬਈ ਸਬਜ਼ ਬਨੇਰੇ ਬੋਲਦਾ ਫੇਰ ਚੁਗਦਾ।
ਜ਼ਖਮ ਪੁਰਾਣਾ। ਉੱਥੇ ਚੁਗਦਾ ਬਈ, ਆਹੋ ਚੁਗਦਾ ਬਈ, ਆਹ ਚੁਗਦਾ ਮਰ ਕੰਨਿਆ।
ਹਾਂ ਆ ਨਿਕਲੀ ਬਈ, ਉਹ ਨਿਕਲੀ ਦਸ ਲਬਾਨ ਦੀ ਜਦੋਂ।
ਉੱਥੇ ਰੋਂਦੀ, ਉੱਥੇ ਰੋਂਦੀ ਬਈ, ਆਹੋ ਰੋਂਦੀ ਦੇਖ ਲਈ ਰਾਣੀ।
ਹਾਂ ਮੇਰੇ ਬਸਨਾ ਨੀ, ਬਸ ਨੀ ਰਹਿ ਗਿਆ ਰਾਣੀਏ ਬਾਗੀ।
ਉੱਤੇ ਬਾਤੀ, ਉੱਤੇ ਬਾਤੀ ਬਈ, ਆਹੋ ਬਾਤੀ ਕੱਲ ਬਰਮਾਣੀ।
ਮੈਂ ਦੇਖ ਦੇਖ ਰੋਨਾ, ਦੇਖ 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 ਰੋਨਾ ਰਾਣੀ,
ਉੱਥੇ ਮਹਿਲਾ ਉੱਥੇ ਮਿਲਦੇ ਬਈ, ਆਹੋ ਮਿਲਦੇ ਬੱਚੇ ਦੇ ਹਾਣੀ।
ਮੇਰੇ ਮੁੜ ਕੇ ਬੱਚਾ ਨਹੀਂ ਜਨਮਿਆ,
ਹੋ ਗਈ ਤੇ ਹੋ ਗਈ ਧਰਤ ਬਿਹਾਣੀ।
ਮੇਰੇ ਮੁੜ ਕੇ ਬੱਚਾ ਨਹੀਂ ਜਨਮਿਆ, ਸਾਰੀ ਉਮਰ ਬਿਹਾਣੀ।
ਉੱਥੇ ਸਾਰੀ ਬਈ, ਆਹੋ ਸਾਰੀ ਉਮਰ ਬਿਹਾਣੀ।
ਪੱਠੀ ਕਰੇ ਨਾ ਜੱਪਦੀ ਕਰੇ ਦੁੱਧ,
ਉੱਥੇ ਦਾਦਾ ਬਈ, ਆਹੋ ਦੁੱਧ ਮਲਾਈਆਂ ਖਾਣੀ।
ਸੰਤ ਬਈ ਸੰਤ ਬਾਗ ਚ ਉਤਰੇ
ਤੇ ਬੈਠੀ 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 ਬਈ, ਆਹੋ ਬੈਠੀ ਸੰਤ ਦੀ ਢਾਣੀ।
ਉਹਦਾ ਰੋਖੀਆਂ ਦਾ ਬਖਸ਼ ਦੇ ਤੂੰ ਕਰਦਾ
ਤੇ ਮਿਲਦਾ ਬਈ, ਤੇ ਮਿਲਦਾ ਬਈ, ਉਹ ਮਿਲਦਾ ਸੀ ਅੱਲਾ ਝੂਠ ਨਾ ਜਾਣੀ।
ਝੂਠ ਨਾ ਜਾਣੀ। ਆਪੇ ਟੁੱਟੇ ਨੂੰ ਹਰ ਕੋਈ ਟੁੱਟਦਾ, ਮੇਰੀ ਟੁੱਟ ਗਈ।
ਟੁੱਟ ਗਈ ਮੇਰੀ, ਟੁੱਟ ਗਈ ਬਈ, ਆਹੋ ਟੁੱਟੀ ਬਾਪ ਦੀ ਤਾਣੀ।
ਤੂੰ ਪਿਛਲੀ ਬੀਤੀ ਨੂੰ ਜਾਣਦੇ।
ਅੱਗੇ ਪਾੜਾ ਰਾਣੀਏ ਪਾੜਾ ਨਹੀਂ, ਆਹੋ ਪੜ ਸਤਿਗੁਰ ਦੀ ਬਾਣੀ।
ਉਹ ਰਾਣੀ ਵੀ ਕਹਿੰਦੀ, ਰਾਣੀ ਉਹ ਰਾਣੀ ਉਹ ਕਹਿੰਦੀ, ਰਾਜਿਆ ਤੂੰ ਕੀਤੀ ਨੀ ਮੇਰੇ ਨਾਲ ਥੋੜੀ ਥੋੜੀ।
ਕੀਤੀ, ਆਹੋ ਕੀਤੀ ਬਈ, ਆਜੀ ਆ ਕੀਤੀ ਨਾ ਮੇਰੇ ਥੋੜੀ।
ਪੁੱਤ ਬੇਗਨਾਹ ਤੋਰਿਆ ਤੁਸੀਂ ਲਾ ਕੇ,
ਆਈਏ ਤੇ ਲਾ ਕੇ ਬਈ, ਲਾ ਕੇ ਹੁਣ ਪਛੋੜੀ।
ਉਹ ਜਾ ਕੇ ਵਿੱਚ ਯਾਰ ਦੇ ਮੇਰੇ ਪੁੱਤ ਦੀ ਰਤਨ ਚੋੜੀ।
ਨੀ ਤੇ ਰਾਤੀ ਬਈ, ਆਹੋ ਪੋਤੀ ਰਾਤਨ ਚੋੜੀ।
ਰੋਂਦੀ ਰੋਂਦੀ ਮੈਂ ਅੰਨੀ ਹੋ ਗਈ ਇੰਨਾ ਕੰਨਾਂ ਤੋਂ,
ਉੱਥੇ ਕੰਨਾਂ ਤੇ ਬਈ, ਆਹੋ ਕੰਨਾਂ ਤਾਂ ਹੋ ਗਈ ਬੋਲੀ।
ਹੋ ਗਈ ਬੋਲੀ। ਮੇਰੇ ਝੌਰੀ ਨੇ ਵਕਤ ਲੰਘਾ ਲਿਆ, ਰੱਬ ਦੇਵੇ
ਰੱਬ ਦੇਵੇ ਬਈ, ਆਹੋ ਦੇਵੇ ਪੁੱਤਾਂ ਦੀ ਜੋੜੀ।
ਤੂੰ ਕੀ ਤਪਾਵੇਂਗਾ ਆਪਦਾ ਤੂੰ ਹੋ ਕੇ,
ਤੇ ਹੋ ਕੇ ਉੱਥੇ ਹੋ ਕੇ ਬਈ, ਆਹੋ ਹੋ ਕੇ ਬਣੇਗਾ ਕੋੜੀ।
ਉਹ ਬਾਝੋਂ ਪੂਰਨ ਪੁੱਤ ਦੀ ਮੇਰੀ ਫੜੂਗਾ।
ਫੜੂਗਾ ਉੱਥੇ ਫੜੂਗਾ ਘਣ ਗੋਰੀ।
ਰਾਣੀ ਕਹਿੰਦੀ, ਰਾਜਿਆ ਉਹ ਪਾਪਗਾ ਬੁਢੇਪੇ ਦੀ ਡੰਗੋਰੀ ਭੰਨ ਕੇ ਹੁਣ ਮੇਰੇ ਜ਼ਖਮਾਂ ਤੇ ਨੂਣ ਭੁਖਦਾ, ਮੈਂ ਨਹੀਂ ਤੇਰੇ ਨਾਲ ਬਾਗ ਨੂੰ ਜਾਣਾ। ਰਾਣੀ ਨੇ ਜਵਾਬ ਦੇ ਦਿੱਤਾ। ਜਦੋਂ ਜਵਾਬ ਦਿੱਤਾ, ਰਾਜਾ ਕਹਿੰਦਾ, ਰਾਣੀ ਮੈਂ ਤੇਰੇ ਮੂੰਹ ਦਾ ਨੱਕ, ਤੇਰੇ ਸਿਰ ਦਾ ਛੱਤ, ਮੈਂ ਤੇਰਾ ਬਜਾਜੀ ਖੁਦਾ ਹੈ। ਜੇ ਤੂੰ ਮੇਰਾ ਕਿਹਾ ਨਹੀਂ ਨਾ ਮੰਨਦੀ, ਆ ਸਿਰ ਦਾ ਤਾਜ ਲਾਹ ਕੇ ਤੇਰੇ ਚਰਨਾਂ ਤੇ ਰੱਖ ਦਿੰਦਾ। ਰਾਣੀ ਨੂੰ ਵੀਰੋ ਅੱਖਾਂ ਤੋਂ ਘੱਟ ਦਿਸਦਾ, ਕੰਨਾਂ ਤੋਂ ਵੀ ਘੱਟ ਸੁਣਦਾ, ਮਾਲੂਮ ਹੋਇਆ ਵੀ ਇਹ ਸਿਰ ਦਾ ਤਾਜ ਲਾਹ ਕੇ ਮੇਰੇ ਚਰਨਾਂ ਤੇ ਰੱਖਣ ਲੱਗਿਆ। ਰਾਣੀ ਕਹਿੰਦੀ, ਰਾਜਿਆ ਵੇਖੀ ਆਹ ਕਰਮ ਨਾ ਕਰੀਂ, ਐਸ ਲੋਕ ਚੋਂ ਤਾਂ ਪਹਿਲਾਂ ਹੀ ਮਰੇ ਐ, ਜੇ ਤੂੰ ਸਿਰ ਦਾ ਤਾਜ ਲਾਹ ਕੇ ਮੇਰੇ ਚਰਨਾਂ ਤੇ ਰੱਖਤਾ ਤੇ ਤਾਂ ਵਾਲੇ ਲੋਕ ਚੋਂ ਵੀ ਮਰ ਜਾਣੇ। ਤੂੰ ਮੇਰਾ ਪਤੀ ਪਰਮੇਸ਼ਰ ਹੈ, ਮੇਰੇ ਮੂੰਹ ਦਾ ਨੱਕ, ਮੇਰੇ ਸਿਰ ਦਾ ਛੱਤ, ਮੇਰਾ ਬਜਾਜੀ ਖੁਦਾ ਹੈ, ਵੇਖੀ ਸਿਰ ਦਾ ਤਾਜ ਲਾਹ ਕੇ ਮੇਰੇ ਚਰਨਾਂ ਤੇ ਨਾ ਰੱਖੀਂ। ਜਦੋਂ ਰਾਜੇ ਨੇ ਅਖੀਰਲਾ ਹਥਿਆਰ ਚਲਾਇਆ, ਸਿਰ ਦਾ ਤਾਜ ਲਾਹ ਕੇ ਰਾਣੀ ਦੇ ਚਰਨਾਂ ਤੇ ਰੱਖਣ ਲੱਗਿਆ। ਰਾਣੀ ਫਿਰ ਬਾਗ ਨੂੰ ਜਾਣ ਵਾਸਤੇ ਮੰਨ ਗਈ। ਉੱਥੇ ਗੱਛਣਾ ਸੋਚਾਂ ਸੋਚ ਕੇ ਬਾਗ ਨੂੰ ਚੱਲੀ ਸਿਧਾਰ।
ਆ ਵੀਰੇ ਮੂਹਰੇ ਮਿਲੀਆਂ ਕੁਆਰੀਆਂ ਕੰਨਿਆ ਰੂਪ ਦੇਵੀਆਂ ਦਾ ਤਾਰ। ਸਰਮੁਖ ਮਜਬੀ ਮਿਲ ਪਿਆ ਕੂੜਾ ਹੂੰ ਦਾ ਵਿੱਚ ਬਾਜ਼ਾਰ। ਰਾਣੀ ਨੂੰ ਸੱਜੇ ਤਿੱਤਰ ਬੋਲਿਆ ਤੇ ਲੰਘ ਗਈ ਮਿਰਗਾਂ ਦੀ ਡਾਰ। ਹੁਣ ਕਦਮੀ ਕਦਮੀ ਚੱਲ ਕੇ ਆਣ ਵੜੀ ਵਿੱਚ ਬਾਗ ਹੈ, ਅੱਗੇ ਸਾਧੂਆਂ ਦੇ ਧੂਣੇ ਧੁਖਦੇ ਵੀਰੋ ਫਿਰ ਬਾਗਾਂ ਦੇ ਵਿਚਕਾਰ। ਫੇਰ ਰਾਣੀ ਨੇ ਧਾਹਾਂ ਮਾਰੀਆਂ, ਜਿਹੜੀ ਰੋਂਦੀ ਯਾਰੋ ਯਾਰ ਹੈ, ਕਹਿੰਦੀ ਜਿੱਧਰੇ ਤੁਰ ਗਏ ਬਾਣੀਏ ਤੇ ਫਿਰ ਅੱਜ ਉਧਰ ਹੀ ਗਿਆ ਬਾਜ਼ਾਰ। ਇਹ ਪੂਰਨ ਮੇਰਾ ਲਾਡਲਾ, ਇਹਨਾਂ ਬਾਗਾਂ ਦਾ ਸਰਦਾਰ, ਉਹਨੂੰ ਹੋਣੀ ਨੇ ਮਾਰਿਆ ਘੇਰ ਕੇ, ਲੈ ਗਿਆ ਪਰਵਰਦਗਾਰ। ਵੇ ਪੁੱਤ ਨੇਤਰ ਹੋਣ ਪਛਾਣ ਲਾ, ਹਾਏ ਕਈਆ ਦੇਖਾਂ ਸ਼ਕਲ ਨਿਹਾਰ ਹੈ, ਆ ਰੂਹ ਤਾਂ ਮੇਰੀ ਪਰਖਦੀ ਉਹ ਬਚ ਜਾ ਕਿਤੇ। ਆਣ ਮਣੀ ਇੱਕ ਬਾਗ, ਬਾਗ 'ਚ ਜਾ ਕੇ ਰਾਣੀ ਪੁੱਤ ਨੂੰ ਵਾਜਾਂ ਮਾਰ ਕੇ ਕਿਵੇਂ ਧਾਹਾਂ ਮਾਰ ਕੇ ਬੁਲਾਉ ਕਰਦੀ ਰਾਣੀ ਦੇ। ਅਛਰਾ ਸੋਚਾਂ ਸੋਚ ਵਾਹ ਫੌਜੀਗਾ।
ਸੋਚ ਕਹੀਏ,
ਅਛਰਾ
ਸੋਚਾਂ ਸੋਚ ਕਹੀਏ,
ਜਿਹੜੇ ਬਾਗ ਨੂੰ ਚੱਲੀ ਸਦਾ ਨੂਰ ਮੇਰੀਆਂ ਕੁਆਰੀਆਂ ਕੰਨੀ,
ਵਾਰੀਆਂ ਕੰਨੇ ਆਂਗ ਮੈਂ ਇੱਕ ਵਾਰ ਕੰਨੇ ਆਂਗ ਯਾਂ ਦਾ ਤਾਰੰਗ ਰੀ ਮੈਂ ਗਿਆਂਗ ਧਰਮ ਕੁਮਾਰ ਪੀ ਮਰ ਗਿਆਂਗ
ਫਿਰ ਰੂਪ ਦੇਵੀਆਂ ਦਾ ਉਹ ਸਰਮਖ ਮਜਬੀ ਸਰਮਖ ਕੂੜਾ ਹੂੰਜ ਤਪੈ ਚ ਬਜਾ ਉਹ ਸਜੇ ਸੀ ਤਿੱਤਰ ਬੋਲੀ
ਤਾਰੰਗ ਬੋਲਿਆਂਗ ਸੱਜੇ ਸਿਰ ਤਰ ਬੋਲਿਆਂਗ ਨਾ ਦੇ ਡਾਰੰਗ ਨੀ ਚੱਲ ਕਹੀਏ ਕਦਮੀ ਕਦਮੀ ਚੱਲ ਕਹੀਏ ਲੈ ਵਿੱਚ ਬਾਗੰਗ ਜਮ ਦਈਏ ਸਰਵ ਦੇ ਤੁਹੇ ਤੱਕ ਦਈਏ ਵਿੱਚ ਕਾਰੰਗ ਮਾਰੀਆਂ
ਸੀ ਲੰਘ ਗਈ ਮਿਰਗਾਂ ਦੀ ਰਾਣੀ ਕਦਮੀ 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 ਫਿਰ ਆਣ ਬੜੀ ਵਿੱਚ ਅੱਗੇ ਸਾਧੂਆਂ ਦੇ ਧੂਣੇ ਧੁਖਦੇ, ਸਾਧੂਆਂ ਦੇ ਫਿਰ ਬਾਗਾਂ ਦੇ ਵਿੱਚ ਉਹ ਰਾਣੀ ਨੇ ਧਾਹਾਂ ਮਾਰੀਆਂ,
ਰਾਣੀ ਦੇ ਤਾਂ ਮਾਰੀਆਂ ਰੋਜ਼ਾ ਰੰਗ ਤੇ ਬਾਣੀਆਂ,
ਜਿਹੜੀ ਰੋਂਦੀ ਯਾਰੋ ਕਹਿੰਦੇ ਜਿੱਧਰ ਇਹ ਤੁਰ ਗਏ ਬਾਣੀਏ,
ਜਿੱਧਰ ਤੁਰ ਗਏ ਬਾਣੀਆਂ ਤੇ ਬਾਜ਼ਾਰ
ਅੱਜ ਉਧਰ ਗਏ ਇਹ ਪੂਰਨ ਮੇਹਰਾ ਲਾਲ
ਰੰਗ, ਪੂਰਨ ਮੇਰਾ ਲਾਡ ਲੰਗ ਸਰਦਾਰ
ਕਹਿੰਦੇ ਬਾਗਾਂ ਦਾ ਹੋਣੀ ਨੇ ਮਾਰਿਆ ਕੇ,
ਯਾ ਚੜ ਕੇ ਹੁਣ ਬਾਹਰ ਆ ਕੇ ਕਹੇ ਬਾਜ਼ਾਰ
ਹੋਣੀ ਨੇ ਇਹ ਲੈ ਗਈ ਬਾਹਰ ਬਦ ਇਹ ਨੇਤਰ ਹੋਣ ਪਛਾਣ
ਕਹੇ
ਉਹ ਨੇਤਰ ਤੇਰੀ ਦੇਖਾਂ ਸ਼ਕਲ ਨਿਹਾਲ, ਉਹ ਰੂਹ ਤਾਂ ਮੇਰੀ ਭੜਕਦੀ,
ਨੇਤਰ ਹੋਰ ਪਕਾਣ ਤੰਗ ਰੰਗ ਤੇਰੀ ਭੜਕ ਦਈ, ਰੂਹ ਤਾਂ ਮੇਰੀ ਭੜਕ ਦਈ ਬਾਰੰਗ
ਤਾਂ ਆਣ ਮਿਲੀ ਇੱਕ ਹੁਣ ਰੋ ਤੂੰ ਭਗਤ ਦੀ ਏ ਅਮੜੀ ਗਈ।
ਗਈ
ਰੋ ਨਾ ਨਾ ਡੋਲ ਅੱਖਾਂ ਚੋਂ ਨੀ, ਤੇਰਾ ਕਿਵੇਂ ਬਈ ਬੱਚਾ ਤੁਰ ਗਿਆ,
ਕਰਦੀ ਅਮੜੀਆਂ ਚੋਣੀ ਰੰਗ ਯੰਗ ਕਿਵੇਂ ਬਈ ਬੱਚਾ ਤਰ ਗਿਆ
ਕਿਵੇਂ ਤੂੰ ਸਾਨੂੰ ਦੱਸ ਜੀ, ਹੁਣ ਸਭਨਾਂ ਦੇ ਉੱਤੇ ਵਰਤਦੀ,
ਰੰਗ ਵਰਤ ਗਈ, ਸਭ ਦੇ ਉੱਤੇ ਵਰਤ ਗਈ
ਸਭਨਾਂ ਦੇ ਉਹ ਜੋ ਪੈਗੰਬਰ ਪੀਰ ਇਹ ਮਾਰੇ ਉੜਦੇ ਪੰਛੀਆਂ,
ਰੰਗ ਰੰਗ ਮਾਰੇ ਉੜਦੇ ਪੰਛੀਆਂ ਅਗਲੀ ਰੰਗ
ਮਾਰੇ ਉਹ ਪੈਰੀ ਠੋਕ ਜੰਜੀਰ, ਪਾਪੀ ਵਰਤੀ ਦਰੋਪਤਾ ਨਾਰ ਤੇ,
ਗਈ
ਵਰਤੀ ਦਰੋਪਤਾ ਵਿੱਚ ਸਬਦ ਲੋਹਾਲੇ ਚੀਰ, ਹੁਣ ਬੱਚਾ ਤੇਰੇ ਮਿਲਣ ਦਾ
ਤੇ ਨਾ ਤੰਗ ਰੰਗ ਰੰਗ ਬਚਾਰ ਤੇਰਾ ਮਿਲੂ ਗੰਗ ਵਕਤ ਅਖੀਰ ਰੰਗ ਖਲ ਗਈ
ਬੱਚਾ ਆ ਗਿਆ ਵਕਤ ਅਖੀਰ, ਤੇਰੇ ਅੱਖਾਂ ਦੇ ਪਰਦੇ ਖੁੱਲਣਗੇ, ਅੱਖਾਂ ਦੇ ਪਰਦੇ ਆ ਦੁੱਧੀਆਂ ਚੱਲੂਗਾ, ਅੱਖਾਂ ਦੇ ਪਰਦੇ।
ਅਤੇ ਖੁੱਲਣ ਗਈ ਸੀ ਰੰਗ ਖੁੱਲਣ ਗਏ।
ਲਓ ਵੀ ਵੀਰੋ, ਹੁਣ ਤੁਹਾਡੇ ਕੱਲ ਨੂੰ ਦਰਸ਼ਨ ਕਰਾਂਗੇ।